ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਨਦੋਹਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫਿਰ ਗੁਰਜੀਤ ਸਿੰਘ ਦੇ ਘਰ ਆਏ ਹਾਂ ਦੋਸਤੋ। ਪਹਿਲਾਂ ਵੀ ਆਪਾਂ ਇਸ ਘਰੋਂ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਸੇਲ ਪਰਚੇਜ ਦਾ ਕੰਮ ਆ, ਖਾਸ ਤੌਰ ਤੇ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ ਇਸ ਘਰ। ਅੱਜ ਟੋਟਲ ਚਾਰ ਪਸ਼ੂ ਦਿਖਾਉਣੇ ਆ ਤੁਹਾਨੂੰ, ਚਾਰੇ ਵਹਿੜਾਂ ਨੇ ਤੇ ਚਾਰੇ ਸੂਈਆਂ ਨੇ। ਠੀਕ ਆ ਜੀ। ਤਿੰਨ ਵਹਿੜਾਂ ਦੇ ਨਾਲ ਬੱਚੇ ਤੁਹਾਨੂੰ ਪ੍ਰੋਪਰ ਮਿਲ ਜਾਣਗੇ, ਇੱਕ ਵਹਿੜ ਬਿਨ ਬੱਚੇ ਤੋਂ ਆ। ਪੂਰੀ ਡਿਟੇਲ, ਕਿੰਨਾ ਥੱਲੇ ਹੁਣ ਦੁੱਧ ਮੌਜੂਦ ਆ, ਕੀ ਰੇਟ ਭਾਅ ਪੜਤਾ, ਕੀ ਮੁੱਲ ਨੇ ਅੱਜ ਇਹਨਾਂ ਵਹਿੜਾਂ ਦੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਵੀਹ ਫਰਵਰੀ ਆ, ਸਮਾਂ ਕੋਈ ਮਾਰਨਿੰਗ ਸਾਢੇ ਗਿਆਰਾਂ ਕੁ ਵਜੇ ਦਾ। ਬਾਕੀ ਐਨੀਮਲ ਜਿਹੜਾ ਵੀ ਪਸੰਦ ਆਊਗਾ ਦੋਸਤੋ, ਹਰ ਵਾਰ ਆਪਣੀ ਬੇਨਤੀ ਹੁੰਦੀ ਆ ਉਹਨਾਂ ਕਿਸਾਨ ਫਾਰਮਰ ਵੀਰਾਂ ਦੇ ਅੱਗੇ, ਜਿਹੜਾ ਕੋਈ ਖਰੀਦਣ ਆ ਰਿਹਾ, ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਤਸੱਲੀ ਤੁਸੀਂ ਕਰਨੀ ਆ ਘਰ ਆਣ ਕੇ। ਠੀਕ ਹੈ ਜੀ। ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਹੁੰਦੀ ਆ, ਉੱਦਾਂ ਤੁਸੀਂ ਆਣ ਕੇ ਤਸੱਲੀ ਕਰ ਲਿਓ। ਆਓ ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਗੁਰਜੀਤ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਭੈਣ ਭਰਾਵਾਂ ਨੂੰ ਜੀ।
ਹੋਰ ਠੀਕ ਠਾਕ ਵੀਰੇ?
ਹਾਂਜੀ, ਬਹੁਤ ਵਧੀਆ ਵੀਰ ਜੀ।
ਠੀਕ ਠਾਕ। ਅੱਛਾ ਗੁਰਜੀਤ ਵੀਰੇ, ਅੱਜ ਪਸ਼ੂ ਆਪਣੇ ਕੋਲ ਚਾਰ ਵਹਿੜਾਂ ਨੇ ਤੇ ਚਾਰੇ ਸੂਈਆਂ ਨੇ ਜੀ?
ਹਾਂਜੀ, ਚਾਰ ਆ ਵੀਰ ਜੀ। ਚਾਰੇ ਸੂਈਆਂ, ਇੱਕ ਦਾ ਬੱਚਾ ਮਰ ਗਿਆ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਉਹ ਬਿਨ ਬੱਚੇ ਤੋਂ ਆ, ਬਾਕੀ ਤਿੰਨਾਂ ਦੇ ਨਾਲ ਬੱਚੇ ਬੁੱਚੇ ਹੈਗੇ ਆ।
ਉਹ ਹਾਂ, ਤਿੰਨਾਂ ਦੇ ਨਾਲ ਬੱਚੇ।
ਤੇ ਕਿੰਨੇ ਕਿੰਨੇ ਦਿਨਾਂ ਦੇ ਵਿੱਚ ਹੈਗੀਆਂ ਨੇ ਵੈਸੇ?
ਇਹ ਵੀਰ ਜੀ ਇੱਕ ਨੂੰ ਤੇ ਪੰਦਰਾਂ ਦਿਨ ਹੋ ਗਏ ਤੇ ਇੱਕ ਨੂੰ ਦੋ ਦੋ ਦਿਨ ਹੀ ਹੋਏ ਜੀ।
ਤਾਂ ਉਹ ਤਾਂ ਦੋ ਦੋ ਦਿਨਾਂ ਦੀਆਂ ਸੂਈਆਂ ਨੇ, ਇੱਕ ਹੀ ਪੰਦਰਾਂ ਦਿਨਾਂ ਦੀ ਆ,
ਦੋ ਨੂੰ, ਹਾਂ ਦੋ, ਹਾਂ ਤੇ ਇੱਕ ਨੂੰ ਮਹੀਨਾ ਹੋ ਗਿਆ ਜਿਹਦਾ ਬੱਚਾ ਮਰਿਆ।
ਇੱਕ ਮਹੀਨੇ ਕੁ ਦੀ ਆ ਜਿਹਦਾ ਬੱਚਾ ਮਰਿਆ।
ਹਾਂਜੀ।
ਲਓ ਦੋਸਤੋ, ਇਹ ਜਿਹੜੇ ਪਸ਼ੂ ਹੋਣਗੇ ਅੱਜ ਇਸ ਕਵਰੇਜ ਦੇ ਵਿੱਚ, ਬਾਕੀ ਪੂਰੀ ਗੱਲਬਾਤ ਵੀ ਕਰਦੇ ਹਾਂ ਨਾਲ ਦੀ ਨਾਲ, ਨਾਲ ਦੀ ਨਾਲ ਤੁਹਾਨੂੰ ਇਨਫੋਰਮੇਸ਼ਨ ਸਾਂਝੀ ਕਰੀ ਚੱਲਦੇ ਹਾਂ, ਨਾਲ ਨਾਲ ਪਸ਼ੂ ਦਿਖਾਵਾਂਗੇ। ਪਹਿਲੇ ਨੰਬਰ ਤੇ ਵੀਰ ਗੁਰਜੀਤ, ਆਹ ਡੱਬੀ ਵੈੜ ਜਿਹੜੀ
ਇਹ ਪਹਿਲੇ ਸੂਏ ਸੂਈ ਵੀਰ ਜੀ।
ਲਾਲ ਡੱਬੀ ਆ ਗਈ, ਪਹਿਲਾ ਸੂਆ।
ਹਾਂਜੀ।
ਇਹ ਕਿੰਨੇ ਕੁ ਦਿਨ ਦੱਸੇ ਸੂਈ ਨੂੰ?
ਇਹਨੂੰ ਪੰਦਰਾਂ ਦਿਨ ਹੋ ਗਏ ਵੀਰ।
ਪੰਦਰਾਂ ਕੁ ਦਿਨ ਹੋ ਗਏ ਆ।
ਆਹ ਵੱਛੀ ਮਗਰ।
ਮਗਰ ਵੱਛੀ ਹੈ ਜੀ।
ਹਾਂਜੀ।
ਲਓ ਜੀ, ਮਗਰ ਵੱਛੀ ਹੈ, ਪੰਦਰਾਂ ਕੁ ਦਿਨਾਂ ਦੀ ਸੂਈ ਹੈ। ਸੂਆ ਦੂਜਾ ਕਿ ਪਹਿਲਾ?
ਪਹਿਲਾ ਸੂਆ ਵੀਰ ਜੀ।
ਪਹਿਲਾ ਸੂਆ।
ਹਾਂ,
ਲਓ ਜੀ, ਪੰਦਰਾਂ ਕੁ ਦਿਨਾਂ ਦੀ ਸੂਈ ਆ, ਪਹਿਲਾ ਸੂਆ, ਮਗਰ ਵੱਛੀ। ਤੇ ਕਿੰਨੇ ਕੁ ਦੁੱਧ ਤੇ ਹੁਣ ਚੱਲਣ ਡਈ ਹੈ ਜੀ?
ਦੁੱਧ ਦਸ ਕਿਲੋ ਪੂਰਾ ਵਾ ਵੀਰ ਜੀ।
ਦਸ ਕਿਲੋ।
ਹਾਂਜੀ।
ਲਓ ਜੀ, ਦਸ ਕਿਲੋ ਦੁੱਧ ਜਿਹੜਾ ਦੋਸਤੋ ਨੈਟ ਇਹਦੇ ਥੱਲੇ ਹਾਜ਼ਰ ਆ। ਤੇ ਲਿਆਓ ਵੀਰ ਗੁਰਜੀਤ, ਖੋਲ ਕੇ ਦਿਖਾ ਦਈਏ। ਬਾਕੀ ਥਣ ਲੇਵਾ ਤੁਹਾਨੂੰ ਦਿਖਾ ਦਿੰਨੇ ਆ। ਤੇ ਕੱਦ ਕਾਠ ਜਿਹੜਾ ਦੋਸਤੋ ਵੈੜ ਦਾ ਮੀਡੀਅਮ ਵੀ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਮੀਡੀਅਮ ਕੱਦ ਕਾਠ ਆ। ਠੀਕ ਆ ਜੀ। ਲਾਲ ਚਿੱਟੀ ਡੱਬੀ ਆ ਤੇ ਮਗਰ ਵੱਛੀ ਫੀਮੇਲ ਕਾਫ, ਪਹਿਲਣ ਵੈੜ ਆ। ਬਾਕੀ ਥਣ ਤੁਹਾਨੂੰ ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾ ਦਾਂਗੇ। ਤੋ ਦਸ ਕਿਲੋ ਦੁੱਧ ਕੋਈ ਵੀਰ ਆਣ ਕੇ ਆਪਦੀ ਚੋ ਕੇ ਤਸੱਲੀ ਕਰ ਸਕਦਾ। ਆ ਲਓ ਜੀ। ਬਾਕੀ ਚੋਣ ਚਾਣ ਦੇ ਅਗਲੇ ਪਿਛਲੇ ਥਣਾਂ ਦੀ ਪੂਰੀ ਤਸੱਲੀ ਹੈ ਜੀ?
ਹਾਂ ਵਧੀਆ ਵੀਰ ਜੀ, ਚੋਣ ਚਵਾਈ ਵਧੀਆ ਵਾ।
ਠੀਕ ਹੈ ਬਾਈ, ਠੀਕ ਹੈ ਜੀ। ਹਾਂ ਲੈ ਆਹ ਕਮਾਲ ਗਈ ਵੀਰ ਗੁਰਜੀਤ ਸਿੰਘ। ਲਓ ਦੋਸਤੋ, ਥਣ ਭਾਂਡੇ ਦੀ ਸਾਫ ਸੁਥਰੀ ਹੈ ਕਰਮਾਂ ਵਾਲੀ, ਠੀਕ ਆ ਜੀ। ਇੱਕੋ ਜਿਹਾ ਹਵਾਨਾ ਲੇਵਾ, ਬਿਲਕੁਲ ਫਾੜੀ ਵਾਲਾ ਚੱਡਾ ਆਪਾਂ ਕਹਿ ਦਿੰਦੇ ਆ, ਇੱਕੋ ਜਿਹਾ ਹਵਾਨਾ ਲੇਵਾ। ਲਓ ਜੀ, ਠੀਕ ਆ। ਸੋ ਦਸ ਕਿਲੋ ਧਾਰਾਂ ਇਸ ਬੈੜ ਦੇ ਥੱਲੇ ਹੁਣ ਮੌਜੂਦ ਆ। ਕੋਈ ਵੀਰ ਆਪਦੀ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ। ਹਾਂਜੀ, ਠੀਕ ਆ। ਸੋ ਮਗਰ ਵੀ ਵੱਛੀ ਫੀਮੇਲ ਕਾਫ। ਗੁਰਜੀਤ ਵੀਰਾ, ਕੀ ਮੰਗ ਕਰਦੇ ਆ ਮੁੱਲ?
ਇਹਦਾ ਵੀਰ ਜੀ ਛੱਤੀ ਹਜ਼ਾਰ ਰੁਪਈਆ ਜੀ।
ਛੱਤੀ ਹਜ਼ਾਰ।
ਹਾਂਜੀ।
ਲੈ ਦੇ ਜੀ, ਕੀ ਰਹੂਗੀ ਗੱਲਬਾਤ, ਕਸਰ ਕੁਸਰ ਕੱਢ ਕੇ ਸਾਰੀ?
ਦੋ ਦੋ ਹਜ਼ਾਰ ਘਟਾ ਦਾਂਗੇ ਜੀ।
ਛੱਤੀ ਚੋਂ?
ਹਾਂਜੀ, ਚੌਂਤੀ ਦੀ ਦੇ ਦਾਂ।
ਠੀਕ ਹੈ, ਚੌਂਤੀ ਦੀ।
ਹਾਂਜੀ।
ਲਓ ਵੀ ਦੋਸਤੋ, ਚੌਂਤੀ ਹਜ਼ਾਰ ਦੀ ਮਿਲ ਜੂਗੀ, ਦਸ ਕਿਲੋ ਦੁੱਧ। ਬਾਕੀ ਵੈੜ ਤੁਸੀਂ ਵੇਖ ਲਈ ਆ, ਠੀਕ ਆ ਜੀ। ਕ੍ਰੋਸ ਅੰਗ ਦੇ ਵਿੱਚ ਆ, ਠੰਡੀ ਧੀਰੀ ਆ, ਸੀਲ ਸਲਾਗਾ ਪੂਰੀ ਆ ਕਰਮਾਂ ਵਾਲੀ, ਠੀਕ ਆ।
ਸੀਲ ਸਾਊ ਪੂਰੀ ਹੈ। ਹੂੰ।
ਤੇ ਚਾਰੇ ਥਣ ਭਰਾ ਭਰੂ ਪੂਰਾ। ਆ ਲਓ ਜੀ, ਮਾਰ ਦੋ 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 ਧਾਰਾਂ।
ਮਾਰਦੀ ਹੈ।
ਠੀਕ ਹੈ ਜੀ, ਕੋਈ ਲੱਤ ਛੱਡਨੀ, ਬਿਲਕੁਲ ਠੰਡੀ ਧੀਰੀ।
ਹੂੰ।
ਆ ਲਓ, ਠੀਕ ਹੈ ਜੀ, ਠੀਕ ਆ, ਠੀਕ ਆ, ਠੀਕ ਆ। ਅੱਛਾ ਗੁਰਜੀਤ ਭਾਈ, ਅੱਗੇ ਆ ਗਈ ਆਪਣੇ ਕੋਲ ਦੂਜੇ ਨੰਬਰ ਤੇ ਆ ਬੈੜ।
ਹਾਂਜੀ।
ਇਹਦੀ ਡਿਟੇਲ ਵੀਰ ਕੀ ਆ? ਸੂਆ ਇਹ ਕਰਮਾ, ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹ ਵੀਰ ਜੀ ਛਿੱਗੀ ਹੈ ਜੀ ਮੂੰਹ।
ਛਿੱਗੀ ਆ, ਦੂਜਾ ਸੂਆ, ਛੇ ਦੰਦ ਮੂੰਹੋਂ ਆ।
ਹਾਂਜੀ, ਦੂਜਾ ਸੂਆ ਵੀਰ ਜੀ। ਹਾਂਜੀ।
ਬੱਚਾ ਮਗਰ ਬੱਚਾ ਨਾੜੂ ਤੇ ਨਾ ਬੱਚਾ, ਨਾੜੂ ਤੇ ਬੱਚਾ ਜੀ।
ਵੱਛਾ ਵੀਰ ਜੀ। ਹਾਂਜੀ, ਨਾੜੂ ਤੇ।
ਆ ਲਓ, ਠੀਕ ਆ, ਨਾੜੂ ਬੱਚੇ ਦੇ ਨਾਲ ਆ।
ਨਾੜੂ। ਹਾਂਜੀ।
ਤੇ ਦਿਨ ਕਿੰਨੇ ਦੱਸੇ ਸੂਈ ਨੂੰ?
ਇਹਨੂੰ ਤਿੰਨ ਦਿਨ ਹੋਏ ਵੀਰ ਜੀ।
ਤਿੰਨ ਦਿਨ।
ਹਾਂਜੀ।
ਤੇ ਹੁਣ ਬੋਲੇ ਤੇ ਚੱਲਣ ਡਈ ਹੋਊਗੀ ਲਗਭਗ ਕਿੰਨਾ?
ਹਾਂਜੀ, ਬੌਲੇ ਤੇ ਹੀ ਹੈ, ਚੌਦਾਂ ਕਿਲੋ ਬੌਲਾ ਹੈ।
ਚੌਦਾਂ।
ਹਾਂਜੀ।
ਠੀਕ ਹੈ ਵੀਰ,
ਚੌਦਾਂ ਤੋਂ ਵੱਧ ਹੀ ਹੋਊਗਾ, ਚੌਦਾਂ ਮੰਨੋ ਤੁਸੀਂ।
ਠੀਕ ਹੈ। ਬਾਕੀ ਕੱਦ ਕੁੱਦ ਦੋਸਤੋ ਵੱਡਾ ਹੈ, ਕੱਦ ਕਾਠ ਤੁਸੀਂ ਵੇਖੋ ਵੈੜ ਦਾ ਵੱਡੀ ਆ, ਫੁੱਲ ਵੱਡੀ ਆ। ਤੇ ਸੂਸਵਾ ਦੇ ਵਿੱਚ ਹੀ ਆਪਾਂ ਕੋਈ ਵੀਰ ਕਹਿ ਦਿੰਦੇ ਆ ਵੀ ਕੋਈ ਪੰਜ ਸੱਤ ਦਿਨ ਪਸ਼ੂ ਸਿੱਧੇ ਸੁੱਧੇ ਹੋਣ ਦੇ ਵਿੱਚ ਲੈ ਜਾਂ ਲੱਗ ਜਾਂਦੇ ਆ ਸਮਾਂ, ਤੇ ਤਿੰਨ ਕੁ ਦਿਨ ਅੱਜ ਸਮਾਂ ਮੰਨ ਲਿਓ ਤੁਸੀਂ। ਬਾਕੀ ਥਣ ਬਹੁਤ ਕੁਆਲਿਟੀ ਵਾਲਾ, ਠੀਕ ਆ ਜੀ। ਹੱਥੀ ਚਵਾਈ ਵਾਲਾ ਥਣ ਆ, ਮੁੱਠੀ ਥਣ ਆਹ ਵੇਖੋ ਵੀ ਕੋਈ ਛੋਟਾ ਜਿਹਾ ਥਣ ਨਹੀਂਗਾ, ਬਹੁਤ ਵਧੀਆ ਥਣ, ਚੰਗੀ ਕੁਆਲਿਟੀ ਦਾ। ਚੌਦਾਂ ਕਿਲੋ ਹੁਣ ਬੌਲੇ ਤੋਂ ਸਟਾਰਟਿੰਗ ਹੋਈ ਹੈ ਇਸ ਵੈੜ ਦੀ, ਦੂਜਾ ਸੂਆ, ਮੂੰਹੋਂ ਛੇ ਦੰਦ, ਠੀਕ ਆ। ਤੇ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਵੀ ਤਸੱਲੀ ਨਾਲ ਦਿਖਾ ਦਿੰਦੇ ਆ। ਕੱਦ ਕਾਠ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਵੱਡੇ ਕੱਦ ਕਾਠ ਦੇ ਵਿੱਚ। ਸੋ ਇਹ ਤੁਸੀਂ ਆਈਡੀਆ ਮੰਨ ਕੇ ਮੇਰਾ ਵੀਰ ਕਾਲ ਕਰ ਲਿਓ, ਠੀਕ ਆ ਜੀ। ਕੱਦ ਕਾਠ ਕੋਈ ਛੋਟਾ ਨਹੀਂਗਾ। ਬਾਕੀ ਕ੍ਰੋਸ ਅੰਗ ਦੇ ਵਿੱਚ ਨੇ ਵਹਿੜਾਂ, ਜਿੱਦਾਂ ਕਿ ਅੱਗੇ ਰੁੱਤ ਨੂੰ ਵੇਖ ਕੇ ਬਹੁਤੇ ਵੀਰ ਸੌਦਾ ਆਪਾਂ ਕਰਦੇ ਆ ਵੀ ਚਲੋ ਕ੍ਰੋਸ ਅੰਗ ਦੇ ਵਿੱਚ ਵਹਿੜ ਲੈਂਦੇ ਆ, ਗਰਮੀ ਗੁਰਮੀ ਨਹੀਂ ਮਨਾਉਂਦੀ। ਆ ਲਓ, ਹਾਂਜੀ।
ਬਾਕੀ ਚੋਣ ਚੋਣ ਚੌੜੇ ਚਾਰੇ ਥਣਾਂ ਦੀ ਬਰਾਬਰ ਚੰਗਾ ਹੈ।
ਹਾਂ, ਚਵਾਈ ਪੂਰੀ ਵਧੀਆ।
ਲਓ ਜੀ, ਸੋ ਕੱਦ ਸੋਹਣਾ ਦੋਸਤੋ, ਬਾਕੀ ਥਣ ਲੇਵੇ ਦੀ ਬੜੀ ਸਾਫ ਸੁਥਰੀ ਆ ਤੇ ਚੌਦਾਂ ਕਿਲੋ ਹੁਣ ਬੌਲਾ। ਬਾਕੀ ਚੰਗੀ ਸੇਵਾ ਕੋਈ ਵੀਰ ਕਰ ਲੂਗਾ, ਦੁੱਧ ਕਿਲੋ ਖੰਡ ਜਿੰਨਾ ਮਰਜ਼ੀ ਚੰਗੀ ਸੇਵਾ ਤੇ ਚੰਗਾ ਦੁੱਧ ਆਪਾਂ ਲੈ ਸਕਦੇ ਹਾਂ। ਆ ਲਓ ਜੀ, ਠੀਕ ਆ ਬਾਈ ਗੁਰਜੀਤ, ਮੋੜ ਲਈਏ ਵੀਰ। ਲਓ ਜੀ, ਠੀਕ ਆ। ਲਓ ਜੀ, ਸੋ ਦੋਸਤੋ ਇਹ ਦੂਜੇ ਨੰਬਰ ਤੇ ਵੈੜ ਤੁਹਾਨੂੰ ਆਪਾਂ ਦਿਖਾਤੀ ਆ, ਠੀਕ ਆ। ਬਾਕੀ ਦੁੱਧ ਚੋ ਕੇ ਕੋਈ ਵੀਰ ਆਪਦੀ ਤਸੱਲੀ ਕਰ ਲੇ, ਚੌਦਾਂ ਕਿਲੋ ਵੀਰ ਦੱਸ ਰਿਹਾ ਵੀ ਹੁਣ ਬੌਲਾ। ਤੇ ਕੀ ਮੁੱਲ ਕਰਦੇ ਆ ਗੁਰਜੀਤ ਸਿੰਘ ਇਹਦਾ?
ਇਹਦਾ ਵੀਰ ਜੀ ਪਚਵੰਜਾ ਹਜ਼ਾਰ ਰੁਪਏ।
ਪਚਵੰਜਾ?
ਹਾਂਜੀ।
ਹਾਂ ਨਾ ਕਿੱਥੋਂ ਕੁ ਤੱਕ ਵੀਰ?
ਹਾਂ ਨਾ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਬਵੰਜਾ ਦੀ।
ਹਾਂਜੀ।
ਲਓ ਜੀ, ਕਸਰਾ ਕੁਸਰਾ ਸਾਰੀਆਂ ਕੱਢ ਕੇ ਆਪਾਂ ਵੀ ਪਸ਼ੂ ਦੇ ਦਈਏ ਹੈ।
ਕੋਈ ਨਹੀਂ, ਕੋਈ ਵੀਰ ਫੋਨ ਕਰੇ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਬਵੰਜਾ ਹਜ਼ਾਰ ਦੀ ਦੋਸਤੋ ਮਿਲ ਜੂਗੀ ਤੇ ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਫੋਨ ਲਾ ਲਿਓ, ਠੀਕ ਹੈ, ਕਿ ਮੌਕੇ ਤੇ ਥੋੜ੍ਹਾ ਬਹੁਤਾ ਹੋਰ ਹੋ ਸਕਦਾ। ਆ ਲਓ, ਠੀਕ ਹੈ ਜੀ। ਅੱਗੇ ਆ ਗਈ ਤੀਜੇ ਨੰਬਰ ਤੇ ਗੁਰਜੀਤ ਭਾਈ ਜਿਹੜੀ ਐਨੂੰ ਹਿੱਕ ਦਈਏ ਇਹਨੂੰ। ਆਹ ਆ ਗਈ ਤੀਸਰੇ ਨੰਬਰ ਤੇ ਆਪਣੇ ਕੋਲ। ਇਹ ਵੀ ਅੱਜ ਭਲਕੀ ਸੂਈ ਹੈ,
ਇਹ ਕੱਲ੍ਹ ਹੀ ਸੂਈ ਵੀਰੇ।
ਕੱਲ੍ਹ ਦੀ ਜਰਸੀ ਕ੍ਰੋਸ ਅੰਗ ਚ ਆ ਗਈ ਹੈ।
ਹਾਂਜੀ।
ਜਰਸੀ ਤੇ ਐਚ ਐਫ ਦਾ ਦੋਸਤੋ ਕ੍ਰੋਸ ਆ।
ਅਜੇ ਇੱਧਰ ਭਲਾ ਵਾ ਬਹੁਤ ਜ਼ਿਆਦਾ।
ਭਲਾ ਇੱਕ ਸਾਈਡ ਤੇ, ਠੀਕ ਹੈ ਜੀ।
ਹਾਂ,
ਭਲਾ ਹੈਗੀਆਂ ਦੋਸਤੋ ਲੇਵੇ ਹਵਾਨੇ ਤੇ ਤੁਸੀਂ ਵੇਖ ਸਕਦੇ ਭਲਾ ਹੈਗੀ ਆ।
ਅਜੇ
ਸੂਈ ਨੂੰ ਅੱਜ ਦੂਜਾ ਦਿਨ ਦੱਸਿਆ ਜੀ
ਦੂਜਾ ਦਿਨ ਹੋਇਆ, ਅਜੇ ਪੱਠੇ ਪੁੱਠੇ ਵੀ ਨਹੀਂ ਚੁੱਕੇ ਪੂਰੀ ਤਰ੍ਹਾਂ।
ਆ ਵੀ ਚਲੋ ਤਾਜੀ ਸੂਣ ਕਰਕੇ ਆ।
ਹਾਂਜੀ, ਤਾਜੀ ਸੂਣ ਦਾ ਕਰਕੇ।
ਤੇ ਬੱਚਾ ਇਹਦੇ ਮਗਰ ਕੀ ਆ ਗਿਆ ਜੀ?
ਇਹਦੇ ਵੱਛੀ ਹੈ ਵੀਰ ਜੀ।
ਵੱਛੀ ਆ ਗਈ ਆ।
ਹਾਂਜੀ,
ਲਓ ਜੀ, ਮਗਰ ਵੱਛੀ ਹੈ ਜੀ, ਫੀਮੇਲ ਕਾਫ, ਠੀਕ ਹੈ। ਆ ਲਓ,
ਵੱਛੀ ਬਹੁਤ ਵਧੀਆ।
ਲਓ ਜੀ, ਮਗਰ ਵੱਛੀ ਆ, ਠੀਕ ਆ।
ਹਾਂ
ਤੇ ਪੂਰੀ ਐਕਟਿਵ ਆ ਵੈਸੇ ਵੱਛੀ, ਠੀਕ ਆ ਜੀ।
ਹਾਂਜੀ, ਵੱਛੀ ਬਹੁਤ ਵਧੀਆ।
ਆ ਲੈ, ਵੈਸੇ ਨਿਢਾਲ ਜੀ ਹੋਈ ਆ।
ਹਾਂ, ਦੁੱਧ ਬੋਲਾ ਬੜਾ ਜ਼ਿਆਦਾ ਪੀ ਲਿਆ ਨਾ।
ਅੱਛਾ, ਤੇ ਗੁਰਜੀਤ ਇਹਦਾ ਸੂਆ ਕਿੰਨਵਾਂ ਵੀਰ ਵੈੜ ਦਾ?
ਇਹਦਾ ਸੂਆ ਤੀਜਾ ਵੀਰ ਜੀ।
ਤੀਜਾ।
ਹਾਂਜੀ
ਬੋਲਾ ਬੂਲਾ ਚੋਇਆ ਕੋਈ ਦੋ ਕੁ ਡੰਗ ਹੋ ਗਈ ਹੈ ਚਵਾਈ ਤਿੰਨ?
ਹਾਂਜੀ, ਦੋ ਡੰਗ ਅੱਜ ਸਾਫ਼ ਕਰਤੀ ਸਵੇਰੇ।
ਕਿੰਨਾ ਕੁ ਵੈਸੇ ਆਇਆ ਨਿਕਲ ਕੇ ਸਾਹਮਣੇ ਬੋਲਾ?
ਦੁੱਧ ਬੌਲਾ ਹੋਊ ਦਸ ਕੁ ਕਿੱਲੋ ਵੀਰ ਜੀ।
ਦਸ ਕੁ ਕਿੱਲੋ।
ਹਾਂਜੀ, ਚੋਣ ਹੈ ਸਾਫ਼ ਸੁਥਰੀ ਹੈ ਵੀਰੇ।
ਚੋਣ ਚਾਣ ਚੰਗੀ ਸਾਫ ਸੁਥਰੀ ਹੈ, ਠੀਕ ਹੈ ਜੀ।
ਹਾਂਜੀ,
ਲਿਆਓ ਵੀਰ ਗੁਰਜੀਤ। ਬਾਕੀ ਦੋਸਤੋ ਚੋਣ ਸਾਫ ਸੁਥਰੀ ਆ, ਬਾਕੀ ਥਣ ਤੁਹਾਨੂੰ ਦਿਖਾ ਦਿੰਨੇ ਆ। ਆ ਲਓ ਜੀ, ਠੀਕ ਆ। ਭਲਾਂ ਭੁਲਾਂ ਕਰਕੇ ਥੋੜਾ ਥਣ ਦਾ ਸਾਈਜ਼ ਤੁਹਾਨੂੰ ਲੱਗੂ ਛੋਟਾ, ਬਾਕੀ ਭਲਾਂ ਨੇ ਹਵਾਨੇ ਲੇਵੇ ਤੇ ਤੁਹਾਨੂੰ ਜਿਹੜੀਆਂ ਨਜ਼ਰ ਆ ਰਹੀਆਂ ਨੇ, ਭਲਾਂ ਜ਼ਰੂਰ ਹੈਗੀਆਂ ਨੇ।
ਭਲਾਂ ਦਾ ਕਰਕੇ
ਚੋਣ ਚਾਣ ਇੱਕ ਨੰਬਰ ਆ, ਕੋਈ ਦਸ ਕੁ ਕਿਲੋ ਬੌਲਾ ਕੋਈ ਵੀਰ ਮੰਨ ਕੇ ਸੌਦਾ ਕਰ ਲੇ। ਇੱਕ ਰੰਗ ਬਲੈਕ ਆ ਤੇ ਜਰਸੀ ਦਾ ਪੱਖ ਵਧੇਰੇ ਆ ਵੈੜ ਦੇ ਵਿੱਚ, ਠੀਕ ਆ। ਜਰਸੀ ਤੇ ਐਚ ਐਫ ਨਾਲ ਕ੍ਰੋਸ ਆ, ਆ ਲਓ, ਠੀਕ ਆ। ਬਾਕੀ ਸੂਸਵਾ ਦੇ ਵਿੱਚ ਆ ਕਰਮਾਂ ਵਾਲੀ, ਤੇ ਥੋੜਾ ਜਿਹਾ ਕਈ ਵਾਰ ਪਸ਼ੂ ਲੱਕਾ ਜਿਹਾ ਲਾ ਜਾਂਦਾ ਦੋਸਤੋ ਸੂਣ ਤੋਂ ਬਾਅਦ, ਇੱਕ ਵਾਰੀ ਤਹਿ ਜੀ ਲਾ ਜਾਂਦਾ। ਬਾਕੀ ਆਰਡਰ ਉਡਰ ਬਿਲਕੁਲ ਤੁਹਾਡੇ ਸਾਹਮਣੇ ਆ। ਇੱਕ ਸਾਈਡ ਤੋਂ ਤੁਸੀਂ ਵੇਖ ਰਹੇ ਜੇ ਬੈਕ ਸਾਈਡ, ਤੇ ਬੈਕ ਸਾਈਡ ਤੋਂ ਭਲਾਂ ਜਿਹੜੀਆਂ ਇੱਕ ਸਾਈਡ ਨੂੰ ਤੁਹਾਨੂੰ ਨਜ਼ਰ ਆਉਂਦੀਆਂ ਹੋਣਗੀਆਂ, ਇਹ ਭਲਾਂ ਹੈਗੀਆਂ, ਭਲੂਣ ਜਿਹੜੀ ਹੈਗੀ ਆ, ਠੀਕ ਹੈ ਜੀ, ਹਵਾਨੇ ਤੇ। ਤੇ ਇੱਕ ਰੰਗ ਬਿਲਕੁਲ ਬਲੈਕ ਆ। ਚੋਣ ਚਾਣ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ, ਚੰਗੀ ਆ ਚਬਾਈ। ਬਾਕੀ ਕੋਈ ਵੀਰ ਆ ਕੇ ਆਪਦੀ ਚੋ ਕੇ ਵੇਖ ਸਕਦਾ, ਕਿਉਂਕਿ ਸੋਇਆ ਸੁਭਾਇਆ ਪਸ਼ੂ ਆ।
ਬਾਕੀ ਮੂੰਹ ਮਾ ਵਿਖਾ ਦੋ।
ਹਾਂਜੀ, ਹਾਂ, ਮੂੰਹ ਨਸਲ ਬਰੀਡ ਪੂਰੀ ਆ, ਠੀਕ ਆ ਜੀ। ਤੇ ਬੂਥੀ ਬਾਥੀ ਬਿਲਕੁਲ ਜਿੱਦਾਂ ਆਪਾਂ ਜਰਸੀ ਦੀਆਂ ਵਹਿੜਾਂ ਦੇਖਦੇ ਹਾਂ ਉਸੇ ਤਰ੍ਹਾਂ ਹੀ, ਛੋਟੇ ਜਿਹੇ ਕੰਨ ਆ, ਬੋਦੀ ਵਾਲੀ। ਅੱਛਾ ਗੁਰਜੀਤ ਭਾਈ, ਕੀ ਮੁੱਲ ਵਾਲੀ ਡਿਮਾਂਡ ਕੀ ਫਿਰ ਇਹਦੀ ਰਹੂਗੀ?
ਇਹਦਾ ਅਠਤਾਲੀ ਹਜ਼ਾਰ ਵਿੱਚ, ਅਠਤਾਲੀ ਹਜ਼ਾਰ।
ਹਾਂਜੀ, ਅੜਤਾਲੀ, ਠੀਕ ਹੈ ਜੀ।
ਹਾਂਜੀ,
ਹਾਂ ਨਾ
ਹੋਰ ਹਜ਼ਾਰ ਪੰਜ ਸੌ ਕਰ ਦਾਂਗੇ ਛੋੜ ਚ।
ਹਜ਼ਾਰ ਪੰਜ ਸੌ ਦਾ ਹੀ ਹੋਊਗਾ ਮਾਨਤਨ ਬਸ, ਠੀਕ ਹੈ ਜੀ।
ਹਾਂਜੀ, ਵੈੜ ਚੰਗੀ ਹੈ ਵੀਰ ਜੀ।
ਹੂੰ ਲਓ ਦੋਸਤੋ, ਹਜ਼ਾਰ ਪੰਜ ਸੌ ਦਾ ਮਾਨਤਨ ਹੋ ਜਾਊਗਾ ਅੜਤਾਲੀ ਦੇ ਵਿੱਚੋਂ। ਬਾਕੀ ਪਸੰਦ ਆਊਗੀ, ਚੋਣ ਚਾਣ ਇੱਕ ਨੰਬਰ ਆ, ਜਿੱਦਾਂ ਮਰਜ਼ੀ ਕੋਈ ਵੀਰ ਆਪਦੀ ਵਰਾ ਕੇ ਵੇਖ ਲੇ, ਠੀਕ ਹੈ ਜੀ, ਤਸੱਲੀ ਕਰ ਲੇ। ਤੇ ਆਹ ਬੈੜ ਸੀ ਆਪਣੇ ਕੋਲ ਤੀਜੇ ਨੰਬਰ ਤੇ। ਚੌਥੇ ਨੰਬਰ ਤੇ ਆ ਗਈ ਜਿਹੜੀ ਆਹ ਬੈੜ, ਬਿਨ ਬੱਚੇ ਤੋਂ ਆ ਜੀ ਇਹ।
ਹਾਂਜੀ, ਇਹ ਬਿਨ ਬੱਚੇ।
ਅੱਛਾ, ਤੇ ਗੁਰਜੀਤ ਬਾਈ ਇਹਦਾ ਸੂਆ ਤੁਸੀਂ ਦੱਸਤਾ ਸੀ ਮਹੀਨੇ ਕੁ ਦੀ ਸੂਈ ਆ, ਦੂਜਾ ਸੂਆ ਮਹੀਨੇ ਕੁ ਦੀ ਆ, ਟਾਈਮ ਮਹੀਨਾ ਕੁ ਹੋ ਗਿਆ ਇਹਨੂੰ,
ਇਹਦਾ ਦੂਜਾ ਸੂਆ ਵੀਰ ਜੀ। ਇਹ ਠੰਡੀ ਠਾਰ ਹੈ ਜਿੱਦਾਂ ਮੈਂ ਇਹਨੂੰ ਮਹੀਨਾ ਹੋ ਗਿਆ ਵੀਰ ਜੀ।
ਮਹੀਨਾ ਹੋ ਗਿਆ।
ਹਾਂਜੀ,
ਤੇ ਹੁਣ ਇਹਦੇ ਥੱਲੇ ਕੀ ਆ ਦੁੱਧ ਦਾ ਰਿਕਾਰਡ ਕੋਡ ਕੀ ਚੱਲਣ ਡਿਆ?
ਦੁੱਧ ਇਹਦੇ ਹਲੇ ਬਾਰਾਂ ਕਿਲੋ ਆ ਵੀਰ ਜੀ ਪੱਕਾ।
ਬਾਰਾਂ ਕਿਲੋ ਪੱਕਾ ਜਿਹੜਾ ਨੈਟ ਆਪਾਂ ਨੂੰ ਦੱਸਿਆ ਦੁੱਧ ਉਹੀ ਜਿਹੜਾ ਕਿਸੇ ਨੇ ਚੋ ਲੈਣਾ ਇੱਥੇ ਆਣ ਕੇ।
ਹਾਂਜੀ, ਪੱਕਾ ਨੈਟ ਦੁੱਧ ਬਾਰਾਂ। ਹਾਂਜੀ, ਦੋ ਟਾਈਮ ਚ ਉਹ, ਚਾਰ ਟਾਈਮ ਚ ਉਹ।
ਹਾਂ, ਬਾਰਾਂ,
ਹਾਂਜੀ, ਬਾਰਾਂ ਕਿਲੋ ਦੁੱਧ ਹੈ ਜੀ।
ਠੀਕ ਹੈ ਜੀ। ਤੇ ਸੂਆ ਵੀ ਦੂਜਾ ਦੱਸਤਾ।
ਸੂਆ ਦੂਜਾ ਵੀਰ ਜੀ।
ਲਓ ਜੀ, ਸੂਆ ਦੂਜਾ ਦੋਸਤੋ, ਬਾਰਾਂ ਕਿਲੋ ਦੁੱਧ ਇਸ ਬੈੜ ਦੇ ਥੱਲੇ ਆ। ਤੇ ਬਾਕੀ ਚੋਣ ਚਾਣ ਫਿਰ ਚੰਗੀ ਚੌਂ ਥਣਾਂ ਦੀ।
ਚੋਣ ਬਹੁਤ ਜ਼ਿਆਦਾ ਵਧੀਆ ਵੀਰ ਜੀ। ਚੋ
ਲਿਓ ਜੀ, ਬਿਨ ਬੱਚੇ ਤੋਂ ਆ ਦੋਸਤੋ ਕੋਈ। ਆ ਲਓ ਜੀ, ਲਓ ਜੀ, ਠੀਕ ਆ। ਸੋ ਬਾਰਾਂ ਕਿਲੋ ਦੋਸਤੋ ਨੈਟ ਦੁੱਧ ਇਹਦੇ ਥੱਲੇ ਆ, ਤੇ ਪਹਾੜੇ ਤੇ ਮਿਲਦੀ ਆ, ਚਾਹੇ ਵੰਗੇ ਵੰਗਾ ਪਾ ਕੇ ਕੋਈ ਅੱਗੇ ਪਹਾੜਾ ਪਾ ਕੇ, ਚਾਹੇ ਥਾਪੀ ਤੇ ਵੀ ਤੁਸੀਂ ਚੋ ਸਕਦੇ ਜੇ, ਠੀਕ ਆ। ਤੇ ਆਹ ਵੈੜ ਆ ਵੀਰ ਦੇ ਕੋਲ। ਹਾਂਜੀ, ਤੋਰ ਲਓ ਜੀ, ਠੀਕ ਆ। ਬਾਕੀ ਗਾਂ ਆਪਾਂ ਕਹਿ ਸਕਦੇ ਹਾਂ ਦੋਸਤੋ ਸੂਬਿਆਂ ਦੇ ਵਿੱਚ ਤਾਂ ਹੋਊਗੀ, ਬਾਕੀ ਵੀਰ ਕੋਈ ਆਪਦਾ ਆਈਡੀਆ ਤੁਸੀਂ ਲਾ ਲਿਓ, ਠੀਕ ਆ ਜੀ।
ਲਓ ਜੀ, ਠੀਕ ਹੈ ਜੀ। ਤੇ ਇਹ ਆਪਾਂ ਲਾਸਟ ਵਿੱਚ ਦੋਸਤੋ ਤੁਹਾਨੂੰ ਜਿਹੜੀ ਗਾਂ ਦਿਖਾਤੀ ਆ। ਤੇ ਗੁਰਜੀਤ ਵੀਰੇ, ਬਿਨ ਬੱਚੇ ਤੋਂ ਮਹੀਨੇ ਕੁ ਦੀ ਉੱਚੀ ਆ, ਕੀ ਮੁੱਲ ਕਰ ਦਾਂਗੇ, ਕਿੱਥੋਂ ਤੱਕ ਹਾਂ ਹੋ ਜੂਗੀ?
ਇਹਦਾ ਵੀਰ ਜੀ ਬੱਤੀ ਹਜ਼ਾਰ ਰੁਪਈਆ ਜੀ।
ਬੱਤੀ।
ਹਾਂਜੀ।
ਹੋਰ ਕਰ ਦਿਓ ਮਾਨਤਨ ਖੁੱਲੇ।
ਤੀਹ ਹਜ਼ਾਰ ਦੀ ਦੇ ਦਾਂਗੇ ਵੀਰ।
ਤੀਹ ਹਜ਼ਾਰ ਦੀ ਹੈ।
ਹਾਂਜੀ।
ਠੀਕ ਹੈ ਜੀ,
ਵੈੜ ਦੁੱਧ ਬੜਾ, ਚਵਾਈ ਵਧੀਆ ਵਾ ਤੇ ਸੀਲ ਸਾਊ ਬੜੀ ਹੈ।
ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ।
ਲਓ ਦੋਸਤੋ, ਵੈਸੇ ਸੀਲ ਸਾਊ ਆ, ਠੰਡੀ ਧੀਰੀ ਆ, ਬਾਰਾਂ ਕਿਲੋ ਦੁੱਧ, ਬਾਕੀ ਬੱਤੀ ਚਾਹੇ ਕੁਛ ਵੀ ਮੰਗ ਹੈਗੀ ਆ, ਤੀਹ ਹਜ਼ਾਰ ਦੀ ਇਹ ਦਿੱਤੀ ਜਾਊਗੀ।
ਹੂੰ।
ਇੱਕ ਵਾਰੀ ਤੁਹਾਨੂੰ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜ਼ਰੂਰ ਦਿਖਾ ਦਈਏ। ਆ ਲਓ ਜੀ, ਆ ਲਓ ਜੀ, ਠੀਕ ਹੈ ਜੀ। ਸੋ ਵੈਸੇ ਦੋਸਤੋ ਕਹਿਣ ਦੀ ਗੱਲ ਆ ਵੀ ਸਾਰੀਆਂ ਵੈੜਾਂ ਜਿਹੜੀਆਂ ਸੂਈਆਂ ਨੇ, ਕੋਈ ਵੀਰ ਆਪਦੀ ਖੁੱਲ੍ਹੀ ਤਸੱਲੀ ਕਰ ਸਕਦਾ, ਖੁੱਲ੍ਹੇ ਦਿਲ ਨਾਲ ਤਸੱਲੀ ਕਰ ਸਕਦਾ, ਕੋਈ ਘਬਰਾਉਣ ਦੀ ਉਹ ਗੱਲ ਨਹੀਂ ਹੈਗੀ, ਕਿਉਂਕਿ ਪੈਸੇ ਖਰਚ ਕਰਨੇ ਆ ਜਿਸ ਘਰ ਤੋਂ ਵੀ ਆਪਾਂ ਵੀਡੀਓ ਬਣਾਉਣੇ ਆ। ਤਸੱਲੀ ਨੂੰ ਪਹਿਲ ਦੇ ਲਿਆ ਕਰੋ, ਦੋ ਡੰਗ ਚੋਲਿਆ ਕਰੋ। ਗੱਭਣ ਪਸ਼ੂ ਤਾਂ ਹੁੰਦਾ ਵੀ ਚੱਲ ਚਾਰੇ ਥਣ ਚੈੱਕ ਕਰਕੇ ਕਿਸੇ ਵੀਰ ਨੇ ਲੈ ਕੇ ਜਾਣੀ ਆ, ਸੋਇਆ ਸੋਇਆ ਪਸ਼ੂ ਦੀ ਇੱਕ ਟਾਈਮ ਚੋ ਕੇ ਪੂਰੀ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਰੇਟ ਪੜਤੇ ਜਾਇਜ਼ ਨੇ, ਜੈਨੂਅਨ ਨੇ, ਬਾਕੀ ਆਪਦੀ ਇੱਥੇ ਆਣ ਕੇ ਨਰਕ ਪਰਖ ਕਰ ਲਿਓ। ਤੇ ਗੁਰਜੀਤ ਬਾਈ ਬੋਲ ਦਈਏ ਨੰਬਰ।
ਨੰਬਰ ਹੈਗਾ ਜੀ ਬਾਹਠ ਅੱਠ ਉਣੰਜਾ ਬਾਈ ਤਿੰਨ ਚੁਤਾਲੀ।
ਠੀਕ ਹੈ ਜੀ।
ਹਾਂਜੀ।
ਹੋਰ ਕੋਈ ਗੱਲਬਾਤ ਵੀਰ?
ਬਸ ਜੀ ਵੀਰ ਜੀ, ਆਓ ਨਾ ਆਪਦੇ ਪਾਸ ਕਰਕੇ ਲੈ ਕੇ ਜਾਣ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਮੋਸਟਲੀ ਵੀਰ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਂਦੇ ਨਾ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਦੇ ਵਿੱਚ ਇਹ ਪਸ਼ੂ ਤੁਹਾਨੂੰ ਦਿਖਾਉਣੇ ਸੀ ਬਾਈ ਗੁਰਜੀਤ ਉਹਨਾਂ ਦੇ ਘਰੋਂ, ਪਿੰਡ ਨਦੌਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।